Comedian ਨੂੰ ਨਾ ਕੋਈ Serious ਲੈਂਦਾ ਹੀ ਨਹੀਂ, ਦਿੱਕਤ ਹੀ ਸਭ ਤੋਂ ਵੱਡੀ ਇਹੀ ਹੈ। 15 ਕੁ ਦਿਨ ਪਹਿਲੇ ਮੈਨੂੰ ਕੁੱਤੇ ਨੇ ਵੱਢ ਲਿਆ। ਮੈਂ ਉਹੀ ਕੀਤਾ ਜੋ ਇੱਕ ਅੱਛੇ ਨਾਗਰਿਕ ਹੋਣ ਦੇ ਨਾਤੇ ਕਰਨਾ ਚਾਹੀਦਾ। ਮੈਂ ਇੰਸਟਾਗ੍ਰਾਮ ਤੇ ਸਟੋਰੀ ਪਾ ਦਿੱਤੀ। ਲੋਕੀ ਮੈਨੂੰ ਮੈਸੇਜ ਕਰ ਰਹੇ ਆ, ਕੁੱਤਾ ਠੀਕ ਆ ਹੁਣ? ਸਭ ਤੋਂ ਵਾਹਿਯਾਤ ਮੈਸੇਜ, ਕਿਵੇਂ ਵੱਢਿਆ? ਮੈਂ ਦੱਸਣਾ ਚਾਹੁੰਦਾ, ਅਗਰ ਤੁਹਾਨੂੰ ਕੁੱਤੇ ਨੇ ਵੱਢਿਆ ਕੁਝ ਨਹੀਂ ਹੁੰਦਾ, ਬਸ ਵੈਸੇ ਹੀ ਮਾੜਾ ਮਾੜਾ। ਸਿਰਫ ਇੱਕੋ ਦਿੱਕਤ ਆ ਰਹੀ ਹੈ, ਮੈਨੂੰ ਪੈਡੀਗਰੀ ਬੜੀ ਸਵਾਦ ਲੱਗਦੀ ਹੁਣ। ਸਿਰਫ ਮੈਂ ਇੱਕੋ ਗੱਲ ਨਾਲ ਤੁਹਾਨੂੰ ਮੋਟੀਵੇਟ ਕਰਨਾ ਚਾਹਾਂਗਾ, ਮੋਟੀਵੇਟ ਹੋ ਜਾਓ। ਮੈਂ ਗੌਰਵ ਵੀਰੇ ਨੂੰ ਪੁੱਛਣਾ ਚਾਹੁੰਦਾ, ਗੌਰਵ ਸਰ, ਗੌਰਵ ਭਾਜੀ, ਇੰਨੀ ਸਵੇਰੇ ਸਵੇਰੇ ਕੌਣ ਇਵੈਂਟ ਰੱਖਦਾ? ਸਾਡੇ ਵਰਗੇ ਨਹੀਂ ਹੈ ਮੋਟੀਵੇਟ। ਇੱਕ ਵਾਰੀ ਆਪਣੇ ਆਪ ਲਈ ਕਲੈਪ ਕਰ ਲਓ, 5 ਮਿੰਟ ਹੀ ਮਿਲਿਆ ਮੈਨੂੰ ਬਸ। ਮੈਂ ਟਾਂਗਰਾ ਮੈਮ ਨੂੰ ਅੱਜ ਪੁੱਛਣਾ ਹੀ ਸੀਗਾ, ਕਿਹੜੀ ਚੱਕੀ ਦਾ ਆਟਾ ਖਾਂਦੇ ਹੋ? ਫਿਰ ਇਹਨਾਂ ਦੱਸਿਆ ਇਹ ਤੁਹਾਡੇ ਘਰ ਦੀ ਚੱਕੀ ਹੈ। ਚਲੋ ਸੁਣਨੇ ਚੁਟਕਲੇ ਕਿ ਐਵੇਂ ਬਸ ਮੇਰੇ ਤੋਂ ਕੀ ਐਕਸਪੈਕਟ ਕਰ ਰਹੇ ਹੋ ਤੁਸੀਂ ਵੈਸੇ? Comedian ਨੂੰ ਨਾ ਕੋਈ Serious ਲੈਂਦਾ ਹੀ ਨਹੀਂ, ਦਿੱਕਤ ਹੀ ਸਭ ਤੋਂ ਵੱਡੀ ਇਹੀ ਹੈ। ਆ 15 ਕੁ ਦਿਨ ਪਹਿਲੇ ਮੈਨੂੰ ਕੁੱਤੇ ਨੇ ਵੱਢ ਲਿਆ। ਮੈਂ ਉਹੀ ਕੀਤਾ ਜੋ ਇੱਕ ਅੱਛੇ ਨਾਗਰਿਕ ਹੋਣ ਦੇ ਨਾਤੇ ਕਰਨਾ ਚਾਹੀਦਾ। ਮੈਂ ਇੰਸਟਾਗ੍ਰਾਮ ਤੇ ਸਟੋਰੀ ਪਾ ਦਿੱਤੀ। ਕੋਈ Serious ਹੀ ਨਹੀਂ ਲੈ ਰਿਹਾ ਮੈਨੂੰ। ਲੋਕੀ ਮੈਨੂੰ ਮੈਸੇਜ ਕਰ ਰਹੇ ਆ, ਕੁੱਤਾ ਠੀਕ ਆ ਹੁਣ? ਸਭ ਤੋਂ ਵਾਹਿਯਾਤ ਮੈਸੇਜ, ਕਿਵੇਂ ਵੱਢਿਆ? ਕੀ ਦੱਸੇ ਬੰਦਾ? ਮੈਨੂੰ ਸੱਚੀ ਨਹੀਂ ਪਤਾ ਲੱਗ ਰਿਹਾ ਕੁੱਤੇ ਨੇ ਮੈਨੂੰ ਵੱਢਿਆ ਕਿਉਂ। ਮੈਂ ਤੇ ਪੋਲੀਟੀਕਲ ਜੋਕ ਵੀ ਨਹੀਂ ਕਰਦਾ। ਉਹ ਨਹੀਂ।
ਤੁਸੀਂ ਪਿਛਲੀ ਵਾਰ ਲੁਧਿਆਣਾ ਆ ਕੇ ਲੁਧਿਆਣੇ ਦੀ ਸੜਕਾਂ ਬਾਰੇ ਬੋਲੇ ਸੀ ਨਾ, ਉਸ ਕਰਕੇ ਤਾਂ ਨਹੀਂ ਕਿਤੇ?
ਨਹੀਂ ਨਹੀਂ, ਕੁੱਤਾ ਅੰਮ੍ਰਿਤਸਰ ਦਾ ਸੀ।
ਅੱਛਾ।
ਅੰਮ੍ਰਿਤਸਰ ਵਿਕਾਸ ਹੋ ਰਿਹਾ। ਲੁਧਿਆਣਾ ਲਈ ਕਲੈਪ ਹੋਣੀ ਚਾਹੀਦੀ ਯਾਰ ਇੱਕ ਵਾਰੀ। ਯੈਸ, ਪਤਾ ਨਹੀਂ ਕਿਹੜੇ ਠੇਕੇਦਾਰਾਂ ਨੂੰ ਕੰਮ ਦੇ ਦਿੱਤਾ ਤੁਸੀਂ, ਇੰਨੇ ਪੁਲ ਤੇ ਪੁਲ ਬਣਾਈ ਜਾ ਰਹੇ ਹੋ। ਕੁੱਤੇ ਨੇ ਵੱਢ ਲਿਆ, ਲੋਕਾਂ ਨੂੰ ਪਤਾ ਨਹੀਂ ਕਿਉਂ ਲੱਗਦਾ ਅਗਰ ਤੁਹਾਨੂੰ ਕੁੱਤੇ ਨੇ ਵੱਢ ਲਿਆ ਨਾ ਤੇ ਤੁਸੀਂ ਕੁੱਤੇ ਹੀ ਹੋਏ ਨਾ, ਹਨਾ? ਟੀਕੇ ਲਵਾ ਲਓ, ਹਲਕਾਤ ਨਹੀਂ, ਕੁੱਤਾ ਮਰ ਤੇ ਨਹੀਂ ਗਿਆ। ਮੈਂ ਦੱਸਣਾ ਚਾਹੁੰਦਾ, ਅਗਰ ਤੁਹਾਨੂੰ ਕੁੱਤੇ ਨੇ ਵੱਢਿਆ ਕੁਛ ਨਹੀਂ ਹੁੰਦਾ, ਬਸ ਵੈਸੇ ਹੀ ਮਾੜਾ ਮਾੜਾ ਹੋ ਜਾਂਦਾ ਕਦੀ ਕਦੀ। ਸਿਰਫ ਇੱਕੋ ਦਿੱਕਤ ਆ ਰਹੀ ਹੈ, ਮੈਨੂੰ ਪੈਡੀਗਰੀ ਬੜੀ ਸਵਾਦ ਲੱਗਦੀ ਹੁਣ। ਪਰਸੋਂ ਬਣਾਈ ਮੰਮੀ ਨੇ ਆਲੂ ਵੜੀਆਂ ਪੈਡੀਗਰੀ।
ਹਾਂਜੀ, ਨਿਊਟਰੀ, ਅੱਛਾ, ਸਾਰਿਆਂ ਨੇ ਖਾਧੀ ਹੋਈ ਹੈ। ਮੈਂ ਸਾਰੀ comedy ਪੰਜਾਬੀ 'ਚ ਹੀ ਕਰਦਾ। ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਜਿਹਨੂੰ ਪੰਜਾਬੀ ਆਉਂਦੀ ਨਹੀਂ ਹੈ? ਕੋਈ ਹੈ ਪੰਜਾਬੀ ਨਹੀਂ ਆਉਂਦੀ? ਇਹ ਗੱਲ ਕਿੱਦਾਂ ਸਮਝ ਆਈ ਫਿਰ? ਆਂਦੀ ਆਂਦੀ ਨਾ, ਜਿੰਨੀ ਕੁ ਸਮਝ ਆਂਦੀ ਠੀਕ ਹੈ। ਮੈਂ ਪੰਜਾਬੀ 'ਚ ਹੀ ਕਰਦਾ, ਉਹਦਾ ਕਾਰਨ ਇਹ ਹੈ, ਅਗਰ ਮੈਂਨੇ ਹਿੰਦੀ ਮੇਂ ਕੀਤੀ तो ਜ਼ਿਆਦਾ ਹਾਸੇ ਪੜ ਜਾਣੇ हैं, ਕਿਉਂਕਿ ਮੇਰੀ ਹਿੰਦੀ ਉਹ ਵਾਲੀ ਹੈ, ਉਸਤਾਦ ਦਾਰਾ ਸਿੰਘ ਹੋਣਾਂ ਵਾਲੀ। ਉਹਨਾਂ ਨੇ ਸਾਰਾ ਕਰੀਅਰ ਇਸੇ ਹਿੰਦੀ 'ਚ ਕਰਤਾ। ਪ੍ਰਭੂ ਕਿਉਂ ਚਿੰਤਿਤ ਹੋ ਰਹੇ ਹੋ? ਐਡੀ ਕੀ ਗੱਲ ਹੋ ਗਈ ਹੈ? ਰਾਵਣ ਓਏ ਕਹੀ ਜਾ ਰਹੇ, ਓਏ ਰਾਵਣ। ਉਦੋਂ ਓਏ ਹੁੰਦਾ ਸੀ? ਜਿਹਨੇ ਲਿਖਿਆ ਉਹ ਕਹਿੰਦਾ ਓਏ ਤੇ ਮੈਂ ਪਾਇਆ ਹੀ ਨਹੀਂ ਯਾਰ। ਜਦੋਂ ਵੀ ਮੈਂ ਸ਼ੋਅ ਕਰਦਾ ਨਾ, ਮੈਂ ਸਮਾਜ ਦੀ ਗੱਲ ਜ਼ਰੂਰ ਕਰਦਾ। ਇੱਕ ਅੱਧਾ ਜੋਕ ਕਰਕੇ ਖਤਮ ਕਰਾਂਗੇ। ਤੁਸੀਂ ਸਾਰੇ ਸਮਾਜ ਦਾ ਹਿੱਸਾ ਹੋ। ਸਾਡੇ ਕੋਲ ਯਾਰ ਰੱਖ ਦੋ ਫੋਨ ਲਾਈਟਾਂ, ਮੈਂ ਕਿਹੜਾ ਇੱਥੇ ਗਿਟਾਰ ਵਜਾਉਣੀ ਆ। ਇਹ ਉਹੀ ਕਰਾਉਂਦੇ ਹੁੰਦੇ, ਐਂ ਕਰਾਇਆ ਬਾਅਦ ਚ। ਸਮਾਜ ਦਾ ਹਿੱਸਾ ਤੇ ਸਮਾਜ ਦੀ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਸਾਰਾ ਸਮਾਜ ਬੈਠਾ ਹੈ, ਹਨਾ? ਸਮਾਜ 'ਚ ਪਾਏ ਜਾਂਦੇ ਆ ਲੀਚੜ ਲੋਕ। ਪਤਾ ਲੀਚੜ ਕੌਣ ਹੁੰਦੇ ਆ? ਜਿਹੜੇ ਘਰੇ ਡਿਸਾਈਡ ਕਰਦੇ ਆ, ਅੱਜ ਨਾ ਪਾਰਟੀ ਕਰਨ ਚੱਲਦੇ ਆ। ਫਿਰ ਇੱਕ ਲੀਚੜ ਕਹਿੰਦਾ, ਜਾਣਾ ਜ਼ਰੂਰੀ ਹੈ, ਘਰੇ ਮੰਗਾ ਲੈਂਦੇ ਆ। ਫਿਰ ਲੀਚੜਾਂ ਦਾ ਸਰਦਾਰ ਸਾਡੀ ਮੰਮੀ, ਸਬਜ਼ੀ ਮੰਗਾ ਲਓ, ਫੁਲਕੇ ਘਰੇ ਬਣਾ ਲਾਂਗੇ। ਸਾਡੀ ਗਲੀ 'ਚ ਲੀਚੜ ਰਹਿੰਦੇ, ਉਹਨਾਂ ਡਿਸਾਈਡ ਕੀਤਾ ਅੱਜ ਆਪਾਂ ਬਾਜ਼ਾਰੋਂ ਸਬਜ਼ੀ ਲੈਣ ਜਾਵਾਂਗੇ। ਉਹ ਸਬਜ਼ੀ ਲੈਣ ਗਏ ਬਾਜ਼ਾਰੋਂ। ਐਕਟਿਵਾ, ਐਕਟਿਵਾ ਦੇਖੀ ਸਾਰਿਆਂ ਨੇ? ਐਕਟਿਵਾ ਦੀ ਡਿੱਗੀ ਦੇਖੀ? ਕਿੱਡੀ ਵੱਡੀ ਡਿੱਗੀ ਆ ਨਾ ਐਕਟਿਵਾ ਤੇ। ਇੱਕ ਵਾਰੀ ਪ੍ਰਿੰਸ ਡਿੱਗਾ ਸੀ ਖੱਡੇ 'ਚ, ਲੱਭ ਗਿਆ ਸੀ। ਡਿੱਗੀ 'ਚ ਡਿੱਗਦਾ ਨਹੀਂ ਲੱਭਣਾ ਸੀ। ਇਹਨਾਂ ਨੇ ਦੋ ਦਾਲ ਮੱਖਣੀਆਂ ਪੈਕ ਕਰਾਈਆਂ, ਡਿੱਗੀ 'ਚ ਰੱਖੀਆਂ, ਘਰ ਆਏ ਆ, ਜਿੱਦਾਂ ਹੀ ਡਿੱਗੀ ਖੋਲੀ ਹੈ, ਦੋਨੋਂ ਲਿਫਾਫੇ ਫਟੇ ਹੋਏ ਆ। ਇਹ ਇੰਨੇ ਲੀਚੜ, ਇਹਨਾਂ ਨੇ ਵਿਹੜੇ 'ਚ ਐਕਟਿਵਾ ਖੜੀ ਕੀਤੀ ਆ। ਡਿੱਗੀ ਖੋਲੀ ਹੈ, ਉੱਤੇ ਲਾ ਲਾ ਕੇ ਰੋਟੀ ਖਾ ਲਈ ਯਾਰ।